70 ਸਾਲ ਤਜਰਬਾ ਹੈ, ਜੁੱਤੀ ਦੇ ਕੇ ਦੱਸ ਦੂਗਾ ਕਿੰਨੇ ਕਾਤ ਦਾ ਮਾਲਕ ਆ ਬੰਦਾ। ਮੇਲਾ ਪਿੱਟੂਗਾ ਹੀ ਪਿੱਟੂਗਾ ਹਰ ਕੀਮਤ ਤੇ। ਗਰੀਬ ਆਦਮੀ ਦਾ ਮੇਲਾ ਤਾਂ ਸ਼ੋਅ ਦਾ ਮੇਲੇ ਥੋੜਾ ਹੁੰਦੇ ਆ। ਹੁਣ ਜਦੋਂ ਪਹਿਲੀ ਵਾਰੀ ਫਿਲਮਾਂ ਜਦੋਂ ਬਣੀਆਂ ਸੀ, ਕਿਉਂ ਉਹਨਾਂ ਨੇ ਰੇਟ ਘੱਟ ਰੱਖਿਆ ਸੀ? 4 ਆਨੇ 8 ਆਨੇ ਰੱਖਿਆ ਸੀ। ਉਹ ਕਹਿੰਦੇ ਸ਼ੋਅ ਦਾ ਮੇਲਾ ਦੇਖਦਾ ਨਹੀਂ ਫਿਲਮ, ਫਿਲਮ ਦੇਖਦਾ ਹੀ ਮੀਡੀਅਮ ਆਦਮੀ ਆ।
ਤੇ ਤਜਰਬੇ ਨਾਲ ਅੱਜ ਤੋਂ 10 ਸਾਲ ਪਹਿਲਾਂ ਕਿੱਦਾਂ ਦਾ ਸੀ? ਤੁਸੀਂ ਕਹਿ ਰਹੇ ਹੋ 10 ਸਾਲ ਤੋਂ
10 ਸਾਲ ਪਹਿਲਾਂ ਜਿਹੜੇ ਲੀਡਰ ਬੈਠੇ ਸੀ ਨਾ, ਉਹ ਵਧੀਆ ਬੰਦੇ ਸੀ, ਨਾਰਮਲ ਰੇਟ ਰੱਖਿਆ ਸੀ ਉਹਨਾਂ ਨੇ। 50 ਰੁਪਏ ਟਿੱਕੀ ਦਾ ਚਾਟ ਦਾ ਰੇਟ ਹੈਗਾ, ਉਹ ਵਿਚਾਰਾ ਖਾਊਗਾ ਜਾਂ ਮੇਲਾ ਦੇਖੂਗਾ? ਅਗਰ ਮੇਲਾ ਦੇਖਣਾ, ਉਹ ਗਰੀਬ ਆਦਮੀ 500 ਰੁਪਏ ਦਿਹਾੜੀ ਲੈਂਦਾ, ਉਹ ਕੀ ਮੇਲਾ ਦੇਖੂਗਾ?
ਸਹੀ ਗੱਲ।
ਰੇਹੜੀ ਵਾਲਾ 1000 ਰੁਪਏ ਰੋਜ਼ ਆ, ਇਹ ਹੁਣ ਪਿਓਰ ਮਾਲ ਥੋੜਾ ਵੇਚੂਗਾ। ਅੱਜ ਇਹਦਾ ਸੈਂਪਲ ਭਰਿਆ ਜਾਵੇ ਤਾਂ ਮਿੰਟ ਦੋ ਲੱਗੇ ਅੰਦਰ ਹੋਣ ਨੂੰ। ਐਸੇ ਲੁੱਟ ਲੁੱਟ ਬਹੁਤ ਹੈਗੀ ਮੇਲੇ।
ਅੱਛਾ, ਇੱਕ ਚੀਜ਼ ਹੋਰ ਦੇਖਦੇ ਆ, ਜਦੋਂ ਦੁਸਹਿਰਾ ਹੁੰਦਾ ਹੈ ਨਾ, ਉਸ ਵੇਲੇ ਇਸ ਤਰੀਕੇ ਦਾ ਮਾਹੌਲ ਹੁੰਦਾ ਹੈ ਕਿ ਲਾਠੀ ਚਾਰਜ ਪੁਲਿਸ ਨੂੰ ਕਰਨਾ ਪੈਂਦਾ ਹੈ, ਕਿ ਅੱਜ ਤੋਂ 10 ਸਾਲ ਪਹਿਲੇ ਵੀ ਇਦਾਂ ਹੀ ਸੀਗਾ?
ਕਿਸੇ ਦੀ ਨਿਗਾਹ ਹੁੰਦੀ ਕਿੱਦਾਂ ਦੀ, ਕਿਸੇ ਦੀ ਨਿਗਾਹ ਹੁੰਦੀ, ਕੋਈ ਭੈਣ ਭਰਾ ਨਹੀਂ ਸਮਝਦਾ ਮੇਲੇ 'ਚ। ਅੱਜ ਮੈਂ ਤੁਹਾਨੂੰ ਦੱਸਣ ਲੱਗਾ, ਮੇਲੇ ਲਾਠੀ ਚਾਰਜ ਤਾਂ ਹੋਣੀ ਹੋਣੀ ਆ। ਕਿਉਂ? ਉਹ ਹਰ ਬੰਦਾ ਦੇਖੋ ਸ਼ਰਾਰਤੀ ਜ਼ਿਆਦਾ ਹੁੰਦੇ ਆ। ਉਹ ਜਦੋਂ ਆਉਂਦੇ ਆ ਇਨਸਾਨ, ਕਿਸੇ ਨੂੰ ਚੂੜੀ ਵੱਢ, ਕਿਸੇ ਨੂੰ ਕੁਛ, ਕੋਈ ਆਪਣੀ ਲੜਾਈ ਹੋ ਗਈ। ਅਗਲਾ ਕਹਿੰਦਾ ਮੇਲਾ ਦੇਖਣਾ ਯਾਰ, ਅਸੀਂ ਚਲੋ ਆਉਣਾ ਆਏ ਆ, ਤਾਂ ਮੇਲਾ ਪਿੱਟਦਾ ਪਿਆ ਵਾ।
ਸੋ ਮੇਲੇ ਦਾ ਲੁਤਫ ਲੈਣ ਆਏ ਨੇ ਅੰਕਲ ਜੀ, ਆਂਟੀ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ?
ਸੋਮਨਾ ਸ਼ਰਮਾ ਜੀ।
ਕਿਸ ਤਰੀਕੇ ਲੱਗ ਰਿਹਾ ਹੈ ਕਿ ਕਿਉਂਕਿ ਹਰ ਸਾਲ ਸ਼ੁਰੂਆਤ ਤੋਂ ਹੀ ਅਗਲੇ ਸਾਲ ਦੀ ਇੱਕ ਹੋ ਜਾਂਦੀ ਹੈ ਕਿ ਆਪਾਂ ਹੁਣ ਅਗਲੇ ਸਾਲ ਨਵਾਂ ਦੇਖਣ ਆਵਾਂਗੇ, ਕੀ ਕੁਝ ਨਵਾਂ ਦੇਖਣ ਨੂੰ ਮਿਲ ਰਿਹਾ?
ਦੇਖੋ, ਗੱਲ ਇਸ ਤਰ੍ਹਾਂ, ਇਹ ਹਰ ਸਾਲ ਮੇਲਾ ਥੱਲੇ ਜਾਂਦਾ ਵਾ। ਕਿਉਂ ਜਾਂਦਾ ਵਾ? ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਚੁੱਕਾ ਵਾ। ਹੁਣ ਥੋੜਾ ਜਿਹਾ ਹਰਿਆਲੀ ਹੈਗੀ ਹੈ, ਬਾਕੀ ਪਰਮਾਤਮਾ ਦੇ ਹੱਥ ਵੱਸ ਹੈ, ਬੰਦਿਆਂ ਦੇ ਹੱਥ ਵੱਸ ਕੁਝ ਨਹੀਂ ਹੈਗਾ। ਅਗਰ ਤੇ ਐਦਾਂ ਹੀ ਚੱਲਦਾ ਰਿਹਾ ਜ਼ਿੰਦਗੀ ਸਿਲਸਿਲਾ ਤਾਂ ਮੇਲਾ ਥੱਲੇ ਹੀ ਜਾਊਗਾ ਹਰ ਸਾਲ ਹੀ। ਮੈਂ ਤੁਹਾਨੂੰ ਸਹੀ ਆਪਣਾ ਤਜਰਬਾ 70 ਸਾਲ ਦਾ ਦੱਸਿਆ, ਮੇਲਾ ਥੱਲੇ ਹੀ ਜਾਊਗਾ। ਬਾਕੀ ਚੈਨਲ ਵਾਲੇ ਠੀਕ ਆ ਕਹਿੰਦੇ ਆ, ਮੇਰੇ ਤਜਰਬੇ ਦੇ ਹਿਸਾਬ ਨਾਲ ਮੇਲਾ ਥੱਲੇ ਜਾਊਗਾ। 10 ਸਾਲ ਹੋ ਗਏ ਥੱਲੇ ਜਾਂਦੇ ਨੂੰ ਮੇਲੇ ਨੂੰ।
ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦੇ?
ਮੈਨੂੰ ਉਦਾਂ ਤਾਂ ਮੈਂ 30 ਸਾਲ ਦਾ ਆਨਾ, ਮੇਲਾ ਡਾਊਨ ਹੁੰਦੇ ਨੂੰ 10 ਸਾਲ ਹੋ ਗਏ ਆ। ਬਾਕੀ ਇਹ ਨਾ, ਇਹ ਮੇਲੇ ਦੇ ਵਿੱਚ ਕਿਉਂ ਲੋਕੀ ਕਿਉਂ ਨਹੀਂ ਆ ਰਹੇ ਆ? ਇਹ ਮੇਲੇ ਵਿੱਚ ਲੱਖਾਂ ਰੁਪਏ ਦਾ ਠੇਕੇ ਆ, ਕਰੋੜਾਂ ਦੇ ਠੇਕੇ ਹੋਏ ਆ। ਮੇਲੇ ਗਰੀਬ ਆਦਮੀ ਕੀ ਕਰੂਗਾ ਉੱਥੇ? ਅੱਛਾ, ਉਸ ਤੋਂ ਬਾਅਦ ਜਦ ਕਦੋਂ ਗਲਤੀ ਨਾਲ ਗਰੀਬ ਆਦਮੀ ਆਂਦਾ ਵਾ ਸਮਾਨ ਲੈਣ ਵਾਲੇ, ਉਹ 10 20 ਰੁਪਏ ਚੀਜ਼ ਅਗਲੇ 60 ਰੁਪਏ ਦਿੰਦੇ ਆ। ਅਗਲੇ ਨੇ ਠੇਕਾ ਭਰਿਆ ਹੁੰਦਾ 2000 ਰੁਪਏ ਰੋਜ਼ ਦਾ। ਮੇਲਾ ਤਾਂ ਆਪ ਹੀ ਪਿੱਟ ਹੋਣਾ। ਮੇਲਾ ਤਦੇ ਪਿੱਟਿਆ ਜਾਂਦਾ ਹੁੰਦਾ ਜੇ ਕੋਈ ਚੀਜ਼ ਸਸਤੀ ਹੋਵੇ, ਕੋਈ ਲੁੱਕ ਹੋਵੇ। ਹੁਣ ਗਰੀਬ ਆਦਮੀ ਕੀ ਮੇਲੇ 'ਚ ਕਮਾਊਗੇ?
ਕਾਰਨ ਕੀ ਕੀ ਹੈ? ਕਿ ਇਹੀ ਕਾਰਨ ਨੇ ਕਿ ਹੋਰ ਪੰਜਾਬ ਦੇ ਮਾਹੌਲ ਵੀ?
ਇਹੀ ਕਾਰਨ ਹੈ, ਮੇਲਾ ਤਾਂ ਹੀ ਪਿੱਟਦਾ ਵਾ। ਹਰ ਸਾਲ ਲੀਡਰ ਲੋਕ ਠੇਕੇ ਦੇ ਦਿੰਦੇ ਹੈਗੇ ਉੱਚੇ ਉੱਚੇ, ਉਹ ਬਾਅਦ ਵਿੱਚ ਪੂਰੇ ਹੁੰਦੇ ਨਹੀਂ ਆ। ਉਹ ਵਿਚਾਰੇ ਦੁਕਾਨਾਂ ਵਾਲੇ ਅੱਧਾ ਸਮਾਨ ਉਹਨਾਂ ਰੁੱਲ ਜਾਂਦਾ, ਅੱਧਾ ਸਮਾਨ ਉਹਨਾਂ ਦਾ ਵਿਕਦਾ ਵਾ, ਪੈਸੇ ਪੂਰੇ ਨਹੀਂ ਹੁੰਦੇ ਹੈਗੇ। ਹਰ ਸਾਲ ਵਿਚਾਰੇ ਲੁੱਟ ਕੇ ਜਾਂਦੇ ਆ ਇੱਥੋਂ।
ਤੁਹਾਡੇ ਤਜਰਬੇ ਨਾਲ ਅੱਜ ਤੋਂ 10 ਸਾਲ ਪਹਿਲਾਂ ਕਿੱਦਾਂ ਦਾ ਸੀ? ਤੁਸੀਂ ਕਹਿ ਰਹੇ ਹੋ 10 ਸਾਲ ਤੋਂ
10 ਸਾਲ ਪਹਿਲਾਂ ਜਿਹੜੇ ਲੀਡਰ ਬੈਠੇ ਸੀ ਨਾ, ਉਹ ਵਧੀਆ ਬੰਦੇ ਸੀ, ਨਾਰਮਲ ਰੇਟ ਰੱਖਿਆ ਸੀ ਉਹਨਾਂ ਨੇ।
ਨਾਰਮਲ ਰੇਟ ਰੱਖਣ ਤੋਂ ਇਲਾਵਾ ਉਸ ਤੋਂ ਬਾਅਦ ਮੇਲੇ ਦੇ ਵਿੱਚ ਨਾ ਰੇਟ ਵੀ ਜਾਇਜ਼ ਸੀ, ਲੋਕੀ ਆਉਂਦੇ ਸੀ, ਗਰੀਬ ਆਦਮੀ ਸਾਰੇ ਆਏ। ਮੇਲਾ ਹੈਗਾ ਸ਼ਾਹੂਕਾਰਾਂ ਦਾ ਨਹੀਂ, ਮੇਲਾ ਹੈਗਾ ਗਰੀਬ ਆਦਮੀ ਦਾ। ਮੇਲਾ ਹੁੰਦਾ ਗਰੀਬ ਆਦਮੀ, ਸ਼ਾਹੂਕਾਰ ਨੂੰ ਕੋਈ ਮੇਲਾ ਦੇਖਣ ਦੀ ਲੋੜ ਆ? ਉਹ ਤਾਂ ਉਹਨਾਂ ਕੋਲ ਟਾਈਮ ਹੀ ਨਹੀਂ ਹੈਗੇ। ਗਰੀਬ ਆਦਮੀ ਕੀ ਕਰੂਗਾ ਮੇਲਾ ਦੇਖ ਕੇ? 50 ਰੁਪਏ ਟਿੱਕੀ ਦਾ ਚਾਟ ਦਾ ਰੇਟ ਹੈਗਾ, ਉਹ ਵਿਚਾਰਾ ਖਾਊਗਾ ਜਾਂ ਮੇਲਾ ਦੇਖੂਗਾ? ਅਗਰ ਮੇਲਾ ਦੇਖਣਾ, ਉਹ ਗਰੀਬ ਆਦਮੀ 500 ਰੁਪਏ ਦਿਹਾੜੀ ਲੈਂਦਾ, ਉਹ ਕੀ ਮੇਲਾ ਦੇਖੂਗਾ?
ਸਹੀ ਗੱਲ ਹੈ।
ਮੇਲਾ ਨਹੀਂ, ਮੇਲਾ ਉਹ ਦੇਖ ਸਕਦਾ ਵਾ ਜਿਹਦੇ ਕੋਲ ਪੈਸੇ ਖੁੱਲੇ ਆ। ਉਹ ਮੇਲਾ ਨਹੀਂ ਦੇਖੋ, ਕੋਈ ਟਾਈਮ ਨਹੀਂ ਹੈਗਾ, ਉਹ ਕੋਈ ਟਾਈਮ ਨਹੀਂ ਹੈਗਾ। ਇਸ ਕਰਕੇ ਉਹ ਪੰਜਾਬ ਦਾ ਮਾਹੌਲ ਦਾ ਵੀ ਮਹਿੰਗਾਈ ਨਾਲ ਅੱਗ ਲਾਤੀ ਹੈਗੀ ਮਕਾਨ ਨੇ। ਤੇ ਬਾਕੀ ਅਸੀਂ ਇਹ ਕਹਿੰਦੇ ਆ ਮੇਲਾ ਥੱਲੇ ਥੱਲੇ ਆ ਰਿਹਾ, ਇੱਥੇ ਲੁੱਟ ਲੁੱਟ ਬਹੁਤ ਹੈਗੀ ਮੇਲੇ।
ਅੱਛਾ, ਇੱਕ ਚੀਜ਼ ਹੋਰ ਦੇਖਦੇ ਆ, ਜਦੋਂ ਦੁਸ਼ਹਿਰਾ ਹੁੰਦਾ ਹੈ ਨਾ, ਉਸ ਵੇਲੇ ਇਸ ਤਰੀਕੇ ਦਾ ਮਾਹੌਲ ਹੁੰਦਾ ਹੈ ਕਿ ਲਾਠੀ ਚਾਰਜ ਪੁਲਿਸ ਨੂੰ ਕਰਨਾ ਪੈਂਦਾ ਹੈ, ਕਿ ਅੱਜ ਤੋਂ 10 ਸਾਲ ਪਹਿਲੇ ਵੀ ਇਦਾਂ ਹੀ ਸੀਗਾ?
ਦੇਖੋ ਜੀ, ਗੱਲ ਏਦਾਂ, ਲਾਠੀ ਚਾਰਜ ਤਾਂ ਦੇਖੋ ਮੇਲੇ 'ਚ ਹੁੰਦੇ ਰਹਿੰਦੇ, ਚਾਹੇ ਪਿੰਡਾਂ ਦੇ ਮੇਲੇ ਲਾ ਲਓ, ਚਾਹੇ ਸ਼ਹਿਰ ਦੇ ਲਾ ਲਓ। ਸ਼ਰਾਰਤੀ ਵੀ ਸਾਰੇ ਆਣੇ ਆ। ਉਹ ਕਿਉਂ ਆਣੇ ਆ? ਉਹ ਦੇਖੋ ਹਰ ਤਰ੍ਹਾਂ ਦੇ ਕਿਸੇ ਦੀ ਨਿਗਾਹ ਹੁੰਦੀ ਕਿੱਦਾਂ ਦੀ, ਕਿਸੇ ਦੀ ਨਿਗਾਹ ਹੁੰਦੀ, ਕੋਈ ਭੈਣ ਭਰਾ ਨਹੀਂ ਸਮਝਦਾ ਮੇਲੇ 'ਚ। ਅੱਜ ਮੈਂ ਤੁਹਾਨੂੰ ਦੱਸਣ ਲੱਗਾ, ਮੇਲੇ ਲਾਠੀ ਚਾਰਜ ਤਾਂ ਹੋਣੀ ਹੋਣੀ ਆ। ਕਿਉਂ? ਉਹ ਹਰ ਬੰਦਾ ਦੇਖੋ ਸ਼ਰਾਰਤੀ ਜ਼ਿਆਦਾ ਹੁੰਦੇ ਆ। ਉਹ ਜਦੋਂ ਆਉਂਦੇ ਆ ਇਨਸਾਨ, ਕਿਸੇ ਨੂੰ ਚੂੜੀ ਵੱਢ, ਕਿਸੇ ਨੂੰ ਕੁਛ, ਕੋਈ ਆਪੀ ਲੜਾਈ ਹੋ ਗਈ। ਅਗਲਾ ਕਹਿੰਦਾ ਮੇਲਾ ਦੇਖਣਾ ਯਾਰ ਅਸੀਂ ਚਲੋ ਆਉਣਾ ਆ, ਤਾਂ ਮੇਲਾ ਪਿੱਟਦਾ ਪਿਆ ਵਾ। ਹਰ ਸਾਲ ਹੀ ਮੇਲਾ ਪਿੱਟ ਜਾਂਦਾ ਵਾ। ਕੁਝ ਗਰੀਬ ਆਦਮੀ ਪੱਲੇ ਨਹੀਂ ਪੈਂਦਾ ਉਹਨਾਂ ਦੇ, ਤੇ ਕੁਝ ਉੱਦਾਂ ਆਹ ਰੇਹੜੀ ਵਾਲਾ 1000 ਰੁਪਏ ਰੋਜ਼ ਆ, ਇਹ ਹੁਣ ਪਿਓਰ ਮਾਲ ਥੋੜਾ ਵੇਚੂਗਾ। ਅੱਜ ਇਹਦਾ ਸੈਂਪਲ ਭਰਿਆ ਜਾਵੇ ਤਾਂ ਮਿੰਟ ਦੋ ਲੱਗੇ ਅੰਦਰ ਹੋਣ ਨੂੰ।
ਕੀ ਲੱਗਦਾ ਐਤਕੀ ਕਿਸ ਤਰੀਕੇ ਦਾ ਰਹਿਣ ਵਾਲਾ ਹੈ? ਕੀ ਲੱਗਦਾ ਹੁਣ ਤੱਕ ਦਾ?
ਮੇਰੇ ਹਿਸਾਬ ਨਾਲ ਮੇਲਾ ਹੋਰ ਥੱਲੇ ਬਹੁਤ ਜ਼ਿਆਦਾ ਜਾਊ, ਘਾਟਾ ਪਊਗਾ ਮੇਲੇ ਨੂੰ, ਘਾਟਾ ਪਊਗਾ ਮੇਲੇ, ਪੱਕਾ ਗਰੰਟੀ ਹੈ, ਲਿਖ ਕੇ ਦੇਣਾ ਕੋਰੇ ਕਾਗਜ਼ ਦੇ।
ਘਾਟਾ ਪਊ।
ਅਸੀਂ ਵੀ ਅਕਸਰ ਜੁੱਤੀ ਦੀ 70 ਸਾਲ ਤਜਰਬਾ ਹੈ, ਅਸੀਂ ਇੰਨਾ ਤਜਰਬਾ ਪ੍ਰਮਾਤਮਾ ਮੈਨੂੰ ਦਿੱਤਾ, ਬੁੱਧੀ ਦਿੱਤੀ ਆ, ਅਸੀਂ ਬ੍ਰਾਹਮਣ ਪਰਿਵਾਰ 'ਚ ਹਾਂ। ਜੁੱਤੀ ਦੇ ਕੇ ਦੱਸ ਦੂਗਾ ਕਿੰਨੇ ਕਾਤ ਦਾ ਮਾਲਕ ਆ ਬੰਦਾ। ਮੈਨੂੰ ਪ੍ਰਮਾਤਮਾ ਇੰਨੀ ਬੁੱਧੀ ਦਿੱਤੀ ਆ। ਮੇਲਾ ਪਿੱਟੂਗਾ ਹੀ ਪਿੱਟੂਗਾ ਹਰ ਕੀਮਤ ਤੇ। ਉਹ ਵਿਚਾਰੇ ਲੋਕ ਪਿੱਟ ਕੇ ਜਾਣਗੇ ਮੇਲੇ 'ਚ। ਅਸੀਂ ਤਾਂ ਇਹ ਕਹਿੰਦੇ ਆ ਪੰਜਾਬ ਨੂੰ ਮੇਲੇ ਲਵਾਉਣੇ ਦਾ ਕੋਈ ਇਹਨਾਂ ਦਾ ਰੇਟ ਜਾਇਜ਼ ਰੱਖੋ। ਗਰੀਬ ਆਦਮੀ ਦਾ ਮੇਲਾ ਤਾਂ ਸ਼ਾਹੂਕਾਰ ਦੇ ਮੇਲੇ ਥੋੜਾ ਹੁੰਦੇ ਆ, ਮੇਲੇ ਗਰੀਬਾਂ ਦੇ ਹੁੰਦੇ ਆ। ਜੇ ਹੁਣ ਜਦੋਂ ਪਹਿਲੀ ਵਾਰੀ ਫਿਲਮਾਂ ਜਦੋਂ ਬਣੀਆਂ ਸੀ, ਕਿਉਂ ਉਹਨਾਂ ਨੇ ਰੇਟ ਘੱਟ ਰੱਖਿਆ ਸੀ? 4 ਆਨੇ 8 ਆਨੇ ਰੱਖਿਆ ਸੀ। ਉਹ ਕਹਿੰਦੇ ਸ਼ਾਹੂਕਾਰ ਦਾ ਮੇਲਾ ਦੇਖਦਾ ਨਹੀਂ ਫਿਲਮ, ਫਿਲਮ ਦੇਖਦਾ ਹੀ ਮੀਡੀਅਮ ਆਦਮੀ ਆ। ਮੀਡੀਅਮ ਆਦਮੀ ਰੇਟ ਘੱਟ ਰੱਖੂਗੇ ਤਦ ਹੀ ਆਊਗਾ ਫਿਲਮ ਦੇਖਣ। ਐਦੇ ਰੇਟ ਇਹ ਮੇਲੇ ਦਾ ਹਿਸਾਬ ਹੈ, ਫਿਲਮ ਵੀ ਇੱਕ ਮੇਲਾ। ਬਾਕੀ ਅਸੀਂ ਤਾਂ ਇਹ ਕਹਿੰਦੇ ਆ ਚਲੋ ਪਰਮਾਤਮਾ ਪੰਜਾਬ 'ਚ ਸਾਰਿਆਂ ਦਾ ਭਲਾ ਕਰੇ। ਬਾਕੀ ਨਾ ਹਾਲਾਤ ਬਹੁਤ ਖਰਾਬ ਹੋ ਗਏ। 88 'ਚ ਵੀ ਐਦਾਂ ਹਾਲਾਤ ਹੋਏ, 88 'ਚ ਤਾਂ ਜੰਮੇ ਵੀ ਨਹੀਂ ਹੋਣੇ। 88 ਅਸੀਂ ਹਾਲਾਤ ਦੇਖੇ ਆ, 88 ਪਹਿਲਾਂ ਫਿਰ ਅਸੀਂ 75 ਦੇ ਹਾਲਾਤ ਦੇਖੇ ਆ। ਜਦੋਂ ਆ ਮੀਸਾ ਜੋ ਇੰਦਰਾ ਗਾਂਧੀ ਚੁੱਕ ਚੁੱਕ ਕੇ ਮਾਰਦੇ ਸੀ, ਉਦੋਂ ਬੁਰਾ। ਮੈਂ ਤਾਂ ਆਪਦਾ ਆਪਣੇ ਚਿੱਤੋਂ ਨਾ ਸਾਰਾ ਕੁਝ ਇਹੀ ਦੇਖਦਾ ਰਿਹਾ ਜ਼ਿੰਦਗੀ 'ਚ, ਦੁੱਖ ਹੀ ਦੇਖਦੇ ਰਿਹਾ, ਸੁੱਖ ਤਾਂ ਮੈਂ ਤਾਂ ਦੇਖਿਆ ਨਹੀਂ ਪੰਜਾਬ 'ਚ। ਹਾਂ, ਪੰਜਾਬ ਸੋਨੇ ਦੀ ਚਿੜੀਆਂ ਵਾ, ਇਹ ਸੋਨੇ ਦੀ ਚਿੜੀਆਂ ਨੂੰ ਨਜ਼ਰ ਲਾ ਦਿੱਤਾ ਵਾ। ਨਜ਼ਰ ਲਾਉਣ ਤੋਂ ਬਾਅਦ ਬਾਹਰਲੇ NRI ਹੈ, ਉਹ ਉਹਦਾ ਫਾਇਦਾ ਉਠਾਉਂਦੇ ਆ। ਆਹ ਹੁਣ ਡਰਮ ਨਾਲ ਦੇਖ ਲਓ ਕਿੱਦਾਂ ਫਾਇਦਾ ਉਠਾਇਆ, ਟੈਕਸ ਲਾ ਸੋਨੇ ਨੂੰ ਅੱਗ ਲਾਤੀ ਆ। ਸੁਨਿਆਰੇ ਕਹਿੰਦੇ 1.5 ਲੱਖ 2 ਲੱਖ ਹੋ ਜਾਊਗਾ ਸੋਨਾ। ਇਹਨੂੰ ਪੁੱਛ, ਸੋਨਾ 2 ਲੱਖ, ਲੋਕੀ ਦੋ ਨੰਬਰ ਦੇ ਕੰਮ ਕਰਦੇ, ਜਿਹੜਾ ਸੋਨਾ ਖਰੀਦ ਲੂਗੇ 2 ਲੱਖ ਰੁਪਏ ਤੋਲਾ। ਬੇਵਕੂਫ ਵਾਲੀ ਗੱਲ ਹੈ, ਕਿੱਦਾਂ ਖਰੀਦ ਲੂਗੇ? ਉਹ ਦੋ ਨੰਬਰ ਦੇ ਕੰਮ ਕਰਦੇ ਪਏ ਆ ਲੋਕੀ।
ਸਹੀ ਗੱਲ।
ਚਲੋ ਕੋਈ ਨਹੀਂ, ਧੰਨਵਾਦ ਜੀ।